ਪਿੰਡ ਸਭਰਾ ਵਿਖੇ ਪਹੁੰਚੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਨੂੰ ਕਮੇਟੀ ਮੈਂਬਰਾਂ ਵੱਲੋਂ ਸਰੋਪਾਉ ਦੇ ਕੇ ਕੀਤਾ ਗਿਆ ਸਨਮਾਨਿਤ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਅਤੇ ਜ਼ੋਨ ਪ੍ਰਧਾਨ ਕਾਰਜ ਸਿੰਘ ਸਭਰਾ ਅਤੇ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਅਤੇ ਹੋਰ ਕਿਸਾਨ ਆਗੂਆਂ ਵੱਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਨੂੰ ਪਿੰਡ ਸਭਰਾ ਵਿਖੇ ਪਹੁੰਚਣ ਤੇ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਕਿਸਾਨਾਂ ਦੇ ਹਿੱਤ ਦੀ ਖਾਤਰ ਛੇ ਮਹੀਨੇ ਦੀ ਸਜ਼ਾ ਕੱਟਣ ਤੋਂ ਬਾਅਦ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਨ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਮਾਣ ਸਨਮਾਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਨੇ ਹਮੇਸ਼ਾ ਹੀ ਕਿਸਾਨਾਂ ਅਤੇ ਮਜ਼ਦੂਰਾਂ ਦੀ ਚੜ੍ਹਦੀ ਕਲਾ ਦਾ ਨਾਅਰਾ ਮਾਰਿਆ ਹੈ ਅਤੇ ਉਹਨਾਂ ਦੇ ਹਿੱਤ ਦੀ ਖਾਤਰ ਉਹ ਹਰ ਕੁਰਬਾਨੀ ਦੇਣ ਲਈ ਤਿਆਰ ਹਨ। ਹੋਰ ਕੀ ਆਖਿਆ ਇਹਨਾਂ ਕਿਸਾਨ ਆਗੂਆਂ ਨੇ, ਆਓ ਸੁਣਦੇ ਹਾਂ।
ਜੋ ਅੱਜ ਇੱਥੇ ਨਗਰ ਸਭਰਾ ਦੇ ਵਿੱਚ ਸਾਰੇ ਆਪਣੇ ਲੀਡਰ ਸਾਹਿਬਾਨ ਇਕੱਠੇ ਹੋਏ ਆ ਔਰ ਬੜਾ ਇਹਨਾਂ ਨੇ ਪਿਆਰ ਸਤਿਕਾਰ ਸਨਮਾਨ ਕੀਤਾ ਵਾ ਕਿ ਜਿਹੜਾ ਜੇਲ੍ਹ ਦੇ ਵਿੱਚ ਪਿਛਲੇ ਸਮੇਂ ਤੇ ਕੋਈ ਦੋ ਹਜ਼ਾਰ ਬਾਰਾਂ ਦੇ ਸਾਲਾਂ ਦੇ ਵਿੱਚ ਪਰਮਜੀਤ ਸਿੰਘ ਕਿਰਤੋਵਾਲ ਤੋਂ, ਜਿਨ੍ਹਾਂ ਦਾ ਤਿੰਨ ਬੇਟੇ ਸੀ, ਉਹ ਨਸ਼ੇ ਦੀ ਦਲਦਲ ਦੇ ਵਿੱਚ ਪੁੱਜ ਚੁੱਕੇ ਸੀ ਔਰ ਉਹਨਾਂ ਦਾ ਜੋ ਸਿਸਟਮ ਸੀ ਆਰੇ ਵਗੈਰਾ ਜੋ ਸਾਰਾ ਕੁਝ ਉਹ ਤਹਿਸ ਨਹਿਸ ਹੋ ਚੁੱਕਾ ਹੈ। ਔਰ ਉਹਨਾਂ ਨੇ ਕੁਝ ਰਾਬਤਾ ਕੀਤਾ ਮੁਲਾਜ਼ਮਾਂ ਦੇ ਨਾਲ ਕਿ ਮੈਂ ਆਪਦੀ ਜਗ੍ਹਾ ਵੇਚ ਕੇ ਕੋਈ ਕਰਜ਼ਾ ਲਾਹ ਲਵਾਂ, ਲੋਕ ਕਰਜ਼ਾ ਦੇਣਾ ਸੀਗਾ ਕੁਝ ਭਰਾਵਾਂ ਦਾ, ਬਾਕੀ ਕੋਈ ਥੋੜ੍ਹੀ ਬਹੁਤੀ ਜਗ੍ਹਾ ਲੈ ਲਵਾਂ ਤੇ ਮੇਰੇ ਕਨੈਕਸ਼ਨ ਜਿਹੜਾ ਉਹ ਸ਼ਿਫਟ ਕਰ ਦਿੱਤਾ ਜਾਵੇ। ਔਰ ਉਹਨਾਂ ਨੇ ਆਪਦਾ ਘਰ ਵੇਚ ਲਿਆ, ਸਾਰਾ ਕੁਝ ਇੱਕ ਬਰਬਾਦੀ ਦਾ ਰਸਤਾ ਬਣ ਗਿਆ ਨਸ਼ੇ ਦੀ ਜਿਹੜੀ ਦਲਦਲ ਦੇ ਵਿੱਚ ਬੱਚੇ ਫਸਣ ਕਰਕੇ। ਔਰ ਬੂਹ ਹਵੇਲੀਆਂ ਦੇ ਲਾਗੇ ਹਰੀਕੇ ਰੋਡ ਤੇ ਕੋਈ ਜਗ੍ਹਾ ਚਾਰ ਪੰਜ ਮਰਲੇ ਲਈ ਉਹਨਾਂ ਨੇ, ਕੋਈ ਦੋ ਕਮਰੇ ਪਾਏ। ਔਰ ਬਿਜਲੀ ਮੁਲਾਜ਼ਮਾਂ ਨੇ ਪਹਿ ਜਿੱਥੋਂ ਤੱਕ ਇਹਨਾਂ ਨੇ ਗੱਲ ਕੀਤੀ ਵੀ ਤੁਹਾਡਾ ਕਨੈਕਸ਼ਨ ਜਿਹੜਾ ਵਾ ਇੱਥੇ ਸ਼ਿਫਟ ਕਰ ਦਿੱਤਾ ਜਾਊਗਾ, ਟਰਾਂਸਫਾਰਮ ਵਗੈਰਾ। ਪਰ ਹੋਇਆ ਕੀ ਕਿ ਜਦੋਂ ਗੱਲ ਸ਼ਿਫਟ ਦੀ ਆਈ ਔਰ ਪੁੱਡਾ ਦੀ ਇੱਕ ਲਹਿਜਾ ਦੇ ਕੇ ਵੀ ਇਹ ਜਗ੍ਹਾ ਪੁੱਡਾ ਦੇ ਨਾਲ ਲੱਗਦੀ ਆ ਔਰ ਤੁਹਾਨੂੰ ਕਨੈਕਸ਼ਨ ਨਹੀਂ ਦਿੱਤਾ ਜਾਊਗਾ, ਤੇ ਅੱਸੀ ਹਜ਼ਾਰ ਦੀ ਡਿਮਾਂਡ ਕੀਤੀ ਕਿ ਚਾਹੇ ਪਾਰਟੀ ਸ਼ਾਲਟੀ ਸਾਡੀ ਕੀਤੀ ਜਾਵੇ। ਉਹ ਉਹਦੇ ਨਾਲ ਕੋਈ ਜਥੇਬੰਦੀ ਦਾ ਰਾਬਤਾ ਨਹੀਂ ਸੀ, ਕੋਈ ਉਹਦੇ ਨਾਲ ਕੋਈ ਜਾਣ ਪਛਾਣ ਨਹੀਂ ਸੀ। ਆਪਣੇ ਲੀਡਰ ਕਰਮਜੀਤ ਸਿੰਘ ਤਲਵੰਡੀ, ਕਾਰ ਸਿੰਘ ਘਰਿਆਲਾ, ਸਾਰੇ ਸਾਥੀ ਪੱਟੀ ਬਿਜਲੀ ਘਰ ਪਹੁੰਚੇ ਔਰ ਉਹ ਬੰਦਾ ਜਿਹੜਾ ਵਾ ਜਦੋਂ ਉਹਦੀ ਫਾਈਲ ਵਾਪਸ ਕੀਤੀ ਤਾਂ ਰੋਂਦਾ ਵਾਪਸ ਆ ਰਿਹਾ ਕਿ ਮੈਂ ਕੁਝ ਖਾ ਕੇ ਜਾਂ ਕੋਈ ਮੈਂ ਫਾਹ ਲੈ ਕੇ ਆਪਦਾ ਨੁਕਸਾਨ ਕਰ ਲੈਣਾ, ਕਿਉਂ ਮੈਂ ਬਰਬਾਦ ਹੋ ਗਿਆ, ਘਰ ਵੀ ਬਰਬਾਦ ਹੋ ਚੁੱਕਾ। ਔਰ ਇਹਨਾਂ ਨੇ ਪ੍ਰੇਰਨਾ ਦਿੱਤੀ ਕਿ ਅਸੀਂ ਤੇਰੀ ਮਦਦ ਕਰਾਂਗੇ, ਪਰ ਇਹ ਰਸਤਾ ਨਾ ਚੁਣੀ, ਤੇਰਾ ਹੱਲ ਜਿਹੜਾ ਵਾ ਉਹ ਜਥੇਬੰਦੀ ਕਰਵਾਊ। ਉਦੋਂ ਮਾਨਯੋਗ ਡੀਸੀ ਪਾਵਲਾ ਸਾਹਿਬ ਔਰ ਮੇਰਾ ਖਿਆਲ ਏਸੀ ਮੈਂ ਖਿਆਲ ਕਿ ਉਹਦਾ ਸੁੱਚੂ ਸਾਹਿਬ ਸੀਗੇ, ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਇਹਨਾਂ ਦਾ ਜਿਹੜਾ ਵਾ ਹੱਲ ਇਹਦਾ ਕੀਤਾ ਜਾਊ ਪਰਮਜੀਤ ਸਿੰਘ ਦਾ। ਪਰ ਹੱਲ ਨਾ ਕਰਨ ਤੇ ਟਰਾਂਸਫਾਰਮਰ ਰੱਖ ਵੀ ਦਿੱਤਾ, ਤਾਰਾਂ ਵੀ ਪਾਤੀਆਂ, ਪਰ ਇੱਕ ਦਿਨ ਫੇਰ ਉਹ ਜਦੋਂ ਸ਼ਿਫਟ ਦਾ ਪ੍ਰੂਫ ਨਹੀਂ ਆਇਆ ਤੇ ਤਾਰਾਂ ਲਾਹੁਣ ਆ ਗਏ ਤੇ ਜਥੇਬੰਦੀ ਕੁਦਰਤੀ ਤੌਰ ਤੇ ਆ ਰਹੀ ਸੀ, ਉਹਨਾਂ ਨੂੰ ਰੋਕਿਆ ਗਿਆ ਕਿ ਇਹ ਦੀਆਂ ਤਾਰਾਂ ਗਰੀਬ ਆਦਮੀ ਮਾਰਿਆ ਜਾਊ, ਨਾ ਲਾਈਆਂ ਜਾਣ, ਜਿਹੜਾ ਕੋਈ ਬਣਦਾ ਸਿਸਟਮ ਉਹ ਠੀਕ ਕੀਤਾ ਜਾਵੇ। ਪਰ ਉਸ ਸਮੇਂ ਜਿਹੜੀਆਂ ਹਾਕਮ ਸਰਕਾਰਾਂ ਸੀ, ਅੰਦਰ ਖਾਤੇ ਉਹਨਾਂ ਨੇ ਇੱਕ ਬੰਦੀ ਲਫ਼ਜ਼ ਦਾ ਜਿਹੜਾ ਵਾ ਉਹ ਜਥੇਬੰਦੀ ਦੇ ਲੀਡਰਾਂ ਤੇ ਪਰਚਾ ਦਰਜ ਕਰ ਦਿੱਤਾ ਦੋ ਹਜ਼ਾਰ ਬਾਰਾਂ ਦੇ ਵਿੱਚ, ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਦੀ ਪੇਸ਼ੀ ਕੀਤੀ ਗਈ। ਔਰ ਉਸ ਤੋਂ ਬਾਅਦ ਪੱਟੀ ਲੋਅਰ ਕੋਰਟ ਤੋਂ ਜਥੇਬੰਦੀ ਦੇ ਲੀਡਰਾਂ ਤੇ ਇੱਕ ਸਾਲ ਔਰ ਦੋ ਦੋ ਹਜ਼ਾਰ ਰੁਪਈਆ ਜੁਰਮਾਨਾ ਕੈਦ ਹੋ ਗਈ। ਉਸ ਤੋਂ ਬਾਅਦ ਲੰਬਾ ਕੇਸ ਚੱਲਣ ਕਰਕੇ ਤੇ ਸੈਸ਼ਨ ਦੇ ਵਿੱਚ ਜਾ ਕੇ ਫਿਰ ਛੇ ਮਹੀਨੇ ਤੋੜ ਕੇ ਪੱਕੀ ਸਜ਼ਾ ਛੇ ਮਹੀਨੇ ਕਰ ਦਿੱਤੀ ਗਈ, ਜਿਹਦੇ ਵਿੱਚ ਆਪਣੇ ਸਾਥੀ ਜਿਹੜੇ ਛੇ ਸਾਥੀ ਜਿਹੜੇ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਦੇ ਵਿੱਚ ਪੁੱਜੇ ਸਤਾਈ ਮਾਰਚ ਨੂੰ, ਔਰ ਦੋ ਸਾਥੀ ਜਿਹੜੇ ਸਾਡੇ ਉਹ ਸੰਸਾਰ ਤੋਂ ਯਾਤਰਾ ਕਰਦੇ ਅਲਵਿਦਾ ਹੋ ਗਏ, ਬਹਾਲ ਸਿੰਘ ਤੁੰਗ ਤੇ, ਤੇ ਕਰਮਜੀਤ ਸਿੰਘ ਤਲਵੰਡੀ, ਔਰ ਪੂਰੇ ਢਾਈ ਮਹੀਨੇ ਉੱਥੇ ਜੇਲ੍ਹ ਦੇ ਵਿੱਚ ਰਹੇ। ਔਰ ਬੜਾ ਜਥੇਬੰਦੀ ਨੇ, ਇਹਨਾਂ ਸਾਰੇ ਲੀਡਰਾਂ ਨੇ ਔਰ ਸਭਰਾਵਾਂ ਵਾਲਿਆਂ ਭਰਾਵਾਂ ਨੇ, ਸਾਰਿਆਂ ਨੇ, ਜਿੰਨੇ ਵੀ ਜਥੇਬੰਦੀ ਆ, ਇਹਨਾਂ ਨੇ ਆਪਦਾ ਪੂਰੀ ਮਿਹਨਤ ਕਰਕੇ ਔਰ ਜਿਹੜੇ ਛੇ ਲੀਡਰ ਜਥੇਬੰਦੀ ਦੇ ਫੇਰ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦੇ। ਔਰ ਅੰਦੋਲਨ ਵੀ ਲਗਾਤਾਰ ਚੱਲ ਰਿਹਾ ਔਰ ਇੱਧਰਲੇ ਪਾਸੇ ਵੀ ਜਥੇਬੰਦੀ ਨੂੰ ਬਿਪਤਾ ਪੈ ਗਈ, ਪਰ ਜਥੇਬੰਦੀ ਦੀ ਤਾਰੀਫ ਬਹੁਤ ਵੱਡੇ ਪੱਧਰ ਤੇ ਹੋਈ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਕਿ ਭਾਵੇਂ ਲੀਡਰ ਅੰਦਰ ਚਲੇ ਗਿਆ ਪਰ ਰੋਲ ਬਹੁਤ ਵੱਡਾ ਨਿਭਾਇਆ ਕਿ ਜਥੇਬੰਦੀ ਨੇ ਉੱਥੇ ਪੂਰੀ ਸ਼ਿਰਕਤ ਰੱਖੀ। ਔਰ ਅੱਜ ਵੀ ਆਪਣੇ ਯੋਧੇ ਉੱਥੇ ਜਿਹੜੇ ਆ ਉਹ ਬਾਰਡਰਾਂ ਤੇ ਬੈਠੇ ਆ ਸਰਬੱਤ ਦੇ ਭਲੇ ਲਈ, ਜੋ ਕਿਸਾਨੀ ਮੰਗਾਂ ਉਹਨਾਂ ਵਾਸਤੇ। ਔਰ ਦਸ ਤਰੀਕ ਨੂੰ ਮੀਟਿੰਗ ਕਰਕੇ ਸਾਰਾ ਕੁਝ ਕਰਕੇ ਔਰ ਫਿਰ ਜਥੇਬੰਦੀ ਜਿਹੜੀ ਆ ਉੱਥੇ ਹਾਜ਼ਰੀ ਲਵਾਵਾਂਗੇ। ਅਸੀਂ ਤੇ ਇਹੋ ਹੀ ਵਿਸ਼ਵਾਸ ਦਿੰਦੇ ਆ ਕਿ ਸਾਡੇ ਨਾਲੋਂ ਪਹਿਲਾਂ ਵੀ ਮੇਨ ਲੀਡਰ ਹੈਗੇ ਆਪਣੇ ਸਾਰੇ, ਔਰ ਇਹਨਾਂ ਨੇ ਬੜੀ ਮਿਹਨਤ ਕੀਤੀ, ਚਾਰ ਚਾਰ ਸਾਲ ਸਾਡੇ ਤੋਂ ਪਹਿਲਾਂ ਵੀ ਤੁਰੇ ਔਰ ਇਹਨਾਂ ਨੇ ਮਾਨ ਸਨਮਾਨ ਆਪਾਂ ਨੂੰ ਦਿੱਤਾ। ਔਰ ਜਿੰਨੀ ਕੁ ਆਪਣੀ ਜ਼ਿੰਦਗੀ ਦੀ ਪੂੰਜੀ ਆ ਇਹਨੂੰ ਆਪਾਂ ਇਸ ਤਰ੍ਹਾਂ ਨਿਭਾਉਂਦੇ ਰਵਾਂਗੇ। ਜੇਲ੍ਹ ਕੋਈ ਪਹਿਲੀ ਵਾਰ ਨਹੀਂ ਆਪਾਂ ਰਿਹਾ ਹੋ ਕੇ, ਇਹ ਛੇਵੀਂ ਵਾਰ ਅਸੀਂ ਜੇ ਕੱਲੀ ਕੱਲ ਦੱਸੀਏ ਗੱਲ, ਛੇਵੀਂ ਵਾਰ ਅਸੀਂ ਜੇਲ੍ਹ ਦੇ ਵਿੱਚੋਂ ਆਏ ਆ। ਅਜੇ ਗਾਂਹ ਕਿੰਨਾ ਸੰਘਰਸ਼ ਚੱਲਣਾ, ਕਿੰਨੇ ਜਾਲ ਸਰਕਾਰ ਨੇ ਚੱਲਣੇ ਆ ਔਰ ਅਗਾੜੀ ਆਗੂਆਂ ਦੇ ਕਿਹੋ ਜਿਹੀਆਂ ਔਂਕੜਾਂ ਆਉਣੀਆਂ, ਤੇ ਔਂਕੜਾਂ ਆਉਂਦੀਆਂ ਤੇ ਫੇਰ ਹੀ ਸਰਬੱਤ ਦੇ ਭਲੇ ਲਈ ਲੜਾਈ ਲੜੀ ਜਾਂਦੀ ਹੈ। ਕੋਈ ਖਾਲਾ ਜੀ ਦਾ ਵਾੜਾ ਨਹੀਂ। ਮੈਂ ਤੇ ਇਹ ਨਮਸਕਾਰ ਕਰਦਾ ਇਹਨਾਂ ਸਾਰੇ ਲੀਡਰਾਂ ਦੇ ਚਰਨਾਂ 'ਚ ਵੀ ਜਿਹੜੇ ਆਪਦੇ ਘਰਾਂ ਦੇ ਕੰਮ ਧੰਦੇ ਛੱਡ ਕੇ ਪਰਿਵਾਰਾਂ ਨੂੰ ਇੱਕ ਮੈਂ ਕਹੂੰਗਾ ਕਿ ਜਵਾਬ ਦੇ ਕੇ, ਜਿਵੇਂ ਕੋਈ ਤਲਾਕ ਨਾਮ ਦਾ ਸਿਸਟਮ ਹੁੰਦਾ, ਔਰ ਵੱਡੇ ਪੱਧਰ ਤੇ ਸੇਵਾ ਕਰਨੀ ਸਰਬੱਤ ਦੇ ਭਲੇ ਦੀ, ਇਹਦੋਂ ਵੱਡੀ ਹੋਰ ਕੋਈ ਗੱਲ ਕਹੀ ਨਹੀਂ ਜਾ ਸਕਦੀ। ਮੈਂ ਬਹੁਤ ਬਹੁਤ ਸਾਰੇ ਲੀਡਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਨਮਾਨ ਕੀਤਾ ਵਾ। ਸਾਰੇ ਲੀਡਰਾਂ ਨੇ ਇੱਧਰੋਂ ਆਪਣੇ ਸੁਖਦੇਵ ਸਿੰਘ ਆ, ਆਪਣਾ ਪ੍ਰਗਟ ਸਿੰਘ ਚੰਬਾ, ਸੁਖਵੰਤ ਸਿੰਘ ਦੁੱਬਲੀ, ਬਲਦੇਵ ਸਿੰਘ, ਇਹ ਇੱਧਰੋਂ ਧੰਨ ਧੰਨ ਪਿਤਾ ਗੁਰੂ ਅਰਜਨ ਦੇਵ ਦੇ ਜੌਨ ਤੋਂ ਪੁੱਜੇ ਉੱਧਰਲੇ ਪਾਸੋਂ, ਤੇ ਸਾਹਿਬ ਸਿੰਘ ਆ, ਆਪਣੇ ਸੋਨੂ ਜੀ ਆ, ਕਾਮਰੇਡ ਸਾਹਿਬ ਆ, ਆਪਣੇ ਇਹ ਅਸੀਂ ਤੇ ਚਾਚਾ ਜੀ ਨੇ ਨਾਂ ਦਾ ਮੈਨੂੰ ਚੇਤਾ ਭੁੱਲ ਜਾਂਦਾ। ਇੱਧਰ ਆਪਣੇ ਸਾਥੀ ਸਾਰੇ ਘਰ ਸਿੰਘ, ਆਪਣਾ ਡਾਕਟਰ ਸਾਹਿਬ ਆ, ਇੱਧਰ ਆਪਣਾ ਵੀਰ ਗੈਸ ਏਜੰਸੀ ਤੋਂ ਲਾਡੀ ਗੁਰਵਿੰਦਰ ਸਿੰਘ, ਸਰਵਣ ਸਿੰਘ ਤੁੰਗ ਤੇ ਜਗਜੀਤ ਸਿੰਘ ਤੇ ਆਪਣਾ ਅਹ ਵੀਰ ਬਬਲ ਜੀ, ਇਹਨਾਂ ਸਾਰਿਆਂ ਨੇ ਚੰਗੀ ਸ਼ਿਰਕਤ ਨਿਭਾਉਣ ਦਾ ਤੇ ਬਹੁਤ ਮਾਨ ਸਨਮਾਨ ਕਰਦੇ ਆ ਤੇ ਇਦਾਂ ਹੀ ਸਾਡਾ ਪਰਿਵਾਰ ਬਣਿਆ ਰਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।